ਮੈਮ, ਬਹੁਤ ਵਧੀਆ ਲੱਗ ਰਿਹਾ ਹੈਗਾ। ਅੱਜ ਮੈਨੂੰ ਐਗਰੀਕਲਚਰਲ ਸਬ ਇੰਸਪੈਕਟਰ ਦੀ ਨੌਕਰੀ ਮਿਲੀ ਹੈਗੀ ਤੇ ਅੱਜ ਮੇਰੇ ਜੁਆਇਨਿੰਗ ਲੈਟਰ ਮਿਲ ਚੁੱਕੀ ਹੈਗਾ ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਅੱਜ ਪੜ੍ਹਦੇ ਹੈਗੇ, ਸਟੱਡੀ ਕਰਦੇ, ਗ੍ਰੈਜੂਏਸ਼ਨ ਤੋਂ ਬਾਅਦ ਹਰ ਇੱਕ ਨੂੰ ਹੁੰਦਾ ਕਿ ਗੌਰਮੈਂਟ ਜੋਬ ਲੱਗੀਏ, ਸਭ ਦਾ ਸੁਪਨਾ ਹੈਗਾ। ਤੇ ਮੈਂ ਵੀ ਜਦੋਂ ਦੋ ਹਜ਼ਾਰ ਬਾਈ 'ਚ ਮੇਰੀ ਐਗਰੀਕਲਚਰ ਦੀ ਸਟੱਡੀ ਕੰਪਲੀਟ ਹੋਈ, ਮੈਂ ਫਿਰ ਆਪਣੀ ਗੌਰਮੈਂਟ ਜੋਬ ਦੀ ਤਿਆਰੀ ਕੀਤੀ। ਜੁਆਇਨਿੰਗ ਸਾਡੀ ਹੋ ਚੁੱਕੀ ਹੈਗੀ ਅੱਜ ਤੇ ਮੇਰਾ ਫਸਟ ਅਟੈਂਪਟ 'ਚ ਪੇਪਰ ਕਲੀਅਰ ਹੋ ਗਿਆ। ਉਤਸ਼ਾਹ ਪੈਦਾ ਹੁੰਦਾ ਹੈਗਾ ਜਦੋਂ ਖੁਦ ਸੀਐਮ ਸਾਹਿਬ ਆਪਣਾ ਟਾਈਮ ਕੱਢ ਕੇ ਇੱਥੇ ਪੱਤਰ ਦੇਣ ਆਉਂਦੇ ਆ, ਤਾਂ ਇਹ ਬਹੁਤ ਵੱਡੀ ਇੱਕ ਉਤਸ਼ਾਹ ਦੀ ਗੱਲ ਹੈ। ਬੱਚੇ ਹੋਰ ਜ਼ਿਆਦਾ ਮਿਹਨਤ ਕਰਦੇ ਆ ਤੇ ਕੋਈ ਸਾਡੇ ਤੋਂ ਇੱਕ ਵੀ ਰੁਪਿਆ ਨਹੀਂ ਮੰਗਿਆ ਗਿਆ ਹੈਗਾ। ਬਿਲਕੁਲ ਪਿਓਰਲੀ ਐਗਜ਼ਾਮ ਹੋਇਆ, ਐਗਜ਼ਾਮ ਕੰਡਕਟ ਤੋਂ ਬਾਅਦ ਰਿਜ਼ਲਟ ਆਇਆ ਤੇ ਬਿਲਕੁਲ ਅੱਜ ਸਾਡੇ ਕੋਲ ਜੁਆਇਨਿੰਗ ਹੈ। ਕਿਸੇ ਵੀ ਬੱਚੇ ਤੋਂ ਕੋਈ ਵੀ ਰਿਸ਼ਵਤ ਦੀ ਡਿਮਾਂਡ ਨਹੀਂ ਕੀਤੀ ਗਈ, ਕੋਈ ਲਿੰਕਸ ਕੁਛ ਨਹੀਂ ਕੰਮ ਕੀਤੇ ਹੈਗੇ ਗੇ। ਬਿਲਕੁਲ ਮਿਹਨਤ ਦੇ ਬੇਸ 'ਤੇ ਪੇਪਰ ਹੋਇਆ ਹੈਗਾ। ਮੈਮ, ਰੱਬ ਦਾ ਬਹੁਤ ਮਿਹਰ ਕਰ।
Punjab ਸਰਕਾਰ ਦੇ ਵੱਲੋਂ ਅੱਜ ਨਿਯੁਕਤੀ ਪੱਤਰ ਵੰਡੇ ਗਏ ਨੇ, ਜਿਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਨੌਜਵਾਨਾਂ ਨੂੰ ਨੌਕਰੀ ਦਿੱਤੀ ਗਈ ਹੈ, ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕੀਤਾ ਗਿਆ ਹੈ। ਉਸੇ ਤਰ੍ਹਾਂ ਹੀ ਨੌਜਵਾਨ ਵੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
Very good morning ma'am.
ਅਹ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਤੁਹਾਨੂੰ?
ਮੈਮ, ਬਹੁਤ ਵਧੀਆ ਲੱਗ ਰਿਹਾ ਹੈਗਾ। ਅੱਜ ਮੈਨੂੰ ਐਗਰੀਕਲਚਰਲ ਸਬ ਇੰਸਪੈਕਟਰ ਦੀ ਨੌਕਰੀ ਮਿਲੀ ਹੈਗੀ ਤੇ ਅੱਜ ਮੇਰੇ ਜੁਆਇਨਿੰਗ ਲੈਟਰ ਮਿਲ ਚੁੱਕੀ ਹੈਗਾ ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਅੱਜ।
ਕਿਸ ਡੈਜ਼ਿਗਨੇਸ਼ਨ ਦੇ ਵਿੱਚ ਤੁਹਾਨੂੰ ਜੌਬ ਮਿਲੀ ਹੈ, ਕਿਹੜੇ ਮਹਿਕਮੇ ਦੇ ਵਿੱਚ ਮਿਲੀ?
ਮੈਮ, ਮੈਨੂੰ ਖੇਤੀਬਾੜੀ ਵਿਭਾਗ ਦੇ ਵਿੱਚ ਐਗਰੀਕਲਚਰਲ ਸਬ ਇੰਸਪੈਕਟਰ ਦੀ ਜੋਬ ਮਿਲੀ ਹੈਗੀ।
ਅ, ਬਹੁਤ ਜ਼ਿਆਦਾ ਜਿਹੜੇ ਸਟੂਡੈਂਟ ਹੁੰਦੇ ਆ ਉਹ ਮਿਹਨਤ ਕਰਦੇ ਆ ਜੌਬ ਦੇ ਲਈ, ਤੇ ਤੁਹਾਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਇਸ ਜੌਬ ਦੇ ਲਈ?
ਮੈਮ, ਬਿਲਕੁਲ ਸਾਰੇ ਸਟੂਡੈਂਟ ਹੀ ਮਿਹਨਤ ਕਰਦੇ ਹੈਗੇ ਜਦੋਂ ਪੜ੍ਹਦੇ ਹੈਗੇ, ਸਟੱਡੀ ਕਰਦੇ, ਗ੍ਰੈਜੂਏਸ਼ਨ ਤੋਂ ਬਾਅਦ ਹਰ ਇੱਕ ਨੂੰ ਹੁੰਦਾ ਕਿ ਗੌਰਮੈਂਟ ਜੋਬ ਲੱਗੀਏ, ਸਭ ਦਾ ਸੁਪਨਾ ਹੈਗਾ। ਤੇ ਮੈਂ ਵੀ ਜਦੋਂ ਦੋ ਹਜ਼ਾਰ ਬਾਈ 'ਚ ਮੇਰੀ ਐਗਰੀਕਲਚਰ ਦੀ ਸਟੱਡੀ ਕੰਪਲੀਟ ਹੋਈ, ਮੈਂ ਫਿਰ ਆਪਣੀ ਗੌਰਮੈਂਟ ਜੋਬ ਦੀ ਤਿਆਰੀ ਕੀਤੀ। ਸ਼ਲਾਘਾਯੋਗ ਯਤਨ ਰਹੇ ਪੰਜਾਬ ਸਰਕਾਰ ਦੇ। ਇਹਨਾਂ ਨੇ ਪੰਜਾਬ ਸਰ ਖੇਤੀਬਾੜੀ ਮਹਿਕਮੇ 'ਚ ਖੇਤੀਬਾੜੀ ਸਬ ਇੰਸਪੈਕਟਰਾਂ ਦੀਆਂ ਜਿਹੜੀਆਂ ਭਰਤੀਆਂ ਕੱਢੀਆਂ ਤੇ ਮੈਨੂੰ ਦੋ ਹਜ਼ਾਰ ਬਾਈ ਦੀ ਪੋਸਟ ਹੈ ਜਿਹੜੀ ਜੁਆਇਨਿੰਗ ਸਾਡੀ ਹੋ ਚੁੱਕੀ ਹੈਗੀ ਅੱਜ ਤੇ ਮੇਰਾ ਫਸਟ ਅਟੈਂਪਟ 'ਚ ਪੇਪਰ ਕਲੀਅਰ ਹੋ ਗਿਆ ਜੀ।
ਅੱਜ ਮਾਨ ਸਾਹਿਬ ਦੇ ਵੱਲੋਂ ਜਿਸ ਤਰ੍ਹਾਂ ਮਾਣ ਵੀ ਬਖਸ਼ਿਆ ਗਿਆ ਹੈਗਾ, ਖੁਦ ਆਪਣੇ ਹੱਥਾਂ ਦੇ ਨਾਲ ਨਿਯੁਕਤੀ ਪੱਤਰ ਵੀ ਵੰਡੇ ਲ- ਗਏ ਨੇ, ਕਦੇ ਸੋਚਿਆ ਸੀ ਕਿ ਅਜਿਹਾ ਦਿਨ ਵੀ ਆਊਗਾ ਕਿ ਖੁਦ ਪੰਜਾਬ ਦੇ ਸੀਐਮ ਤੁਹਾਨੂੰ ਨਿਯੁਕਤੀ ਪੱਤਰ ਦੇਣਗੇ?
ਮੈਮ, ਬਿਲਕੁਲ ਨਹੀਂ, ਕਿਉਂਕਿ ਇਹ ਇੱਕ ਬਹੁਤ ਵੱਡਾ ਬੱਚੇ ਲਈ ਪ੍ਰਾਊਡ ਦੀ ਗੱਲ ਹੈ ਤੇ ਬਹੁਤ ਵੱਡਾ ਇੱਕ ਉਤਸ਼ਾਹ ਪੈਦਾ ਹੁੰਦਾ ਹੈਗਾ ਜਦੋਂ ਖੁਦ ਸੀਐਮ ਸਾਹਿਬ ਆਪਣਾ ਟਾਈਮ ਕੱਢ ਕੇ ਇੱਥੇ ਪੱਤਰ ਦੇਣ ਆਉਂਦੇ ਆ, ਤਾਂ ਇਹ ਬਹੁਤ ਵੱਡੀ ਇੱਕ ਉਤਸ਼ਾਹ ਦੀ ਗੱਲ ਹੈ। ਬੱਚੇ ਹੋਰ ਜ਼ਿਆਦਾ ਮਿਹਨਤ ਕਰਦੇ ਆ ਤੇ ਲਗਾਤਾਰ ਨੌਕਰੀਆਂ ਵੀ ਕੱਢੀਆਂ ਜਾ ਰਹੀਆਂ, ਸਰਕਾਰੀ ਨੌਕਰੀਆਂ ਕੱਢੀਆਂ ਜਾ ਰਹੀਆਂ, ਤਾਂ ਇਹ ਬਹੁਤ ਇੱਕ ਮਾਣ ਦੀ ਗੱਲ ਹੈਗੀ। ਮਾਨ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਇਸ ਦੇ ਲਈ।
ਉਸ ਦੇ ਨਾਲ ਹੀ ਜਿਸ ਤਰ੍ਹਾਂ ਅਸੀਂ ਦੇਖੀਏ ਤਾਂ ਰਿਸ਼ਵਤ ਦਾ ਬੜਾ ਹੁੰਦਾ ਹੈ ਕਿ ਰਿਸ਼ਵਤ ਦੇ ਕੇ ਲੱਗਣਾ ਪੈਂਦਾ ਹੈ, ਜਾਂ ਫਿਰ ਮਿਹਨਤ ਵਾਲੇ ਬੱਚੇ ਨੂੰ ਜੌਬ ਨਹੀਂ ਮਿਲਦੀ, ਦੂਸਰੇ ਬੰਦੇ ਨੂੰ ਜਿਹੜੇ ਲਿੰਕ ਹੁੰਦੇ ਨੇ ਉਹਨੂੰ ਜੌਬ ਮਿਲ ਜਾਂਦੀ ਹੈ। ਅਜਿਹਾ ਕੁਝ ਤਾਂ ਨਹੀਂ ਫੇਸ ਕਰਨਾ ਪਿਆ?
ਮੈਮ, ਬਿਲਕੁਲ ਵੀ ਨਹੀਂ। ਇਸ ਪੋਸਟ ਦੇ ਵਿੱਚ ਸਾਨੂੰ ਕੋਈ ਇਹੋ ਜਿਹੀ ਚੀਜ਼ ਨਹੀਂ ਫੇਸ ਕਰਨੀ ਪਈ, ਕੋਈ ਸਾਡੇ ਤੋਂ ਇੱਕ ਵੀ ਰੁਪਿਆ ਨਹੀਂ ਮੰਗਿਆ ਗਿਆ ਹੈਗਾ। ਬਿਲਕੁਲ ਪਿਓਰਲੀ ਐਗਜ਼ਾਮ ਹੋਇਆ, ਐਗਜ਼ਾਮ ਕੰਡਕਟ ਤੋਂ ਬਾਅਦ ਰਿਜ਼ਲਟ ਆਇਆ ਤੇ ਬਿਲਕੁਲ ਅੱਜ ਸਾਡੇ ਕੋਲ ਜੁਆਇਨਿੰਗ ਹੈ। ਕਿਸੇ ਵੀ ਬੱਚੇ ਤੋਂ ਕੋਈ ਵੀ ਰਿਸ਼ਵਤ ਦੀ ਡਿਮਾਂਡ ਨਹੀਂ ਕੀਤੀ ਗਈ, ਕੋਈ ਲਿੰਕਸ ਕੁਛ ਨਹੀਂ ਕੰਮ ਕੀਤੇ ਹੈਗੇ ਗੇ। ਬਿਲਕੁਲ ਮਿਹਨਤ ਦੇ ਬੇਸ 'ਤੇ ਪੇਪਰ ਹੋਇਆ ਹੈਗਾ। ਮੈਮ, ਰੱਬ ਦਾ ਬਹੁਤ ਮਿਹਰ ਕਰ ਮਿਹਰਬਾਨ ਹੈ।
ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਬਹੁਤ ਮਿਹਨਤ ਤੋਂ ਬਾਅਦ, ਇੱਕ ਮੁਸ਼ੱਕਤ ਤੋਂ ਬਾਅਦ, ਲੰਬੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਜਿਹੜਾ ਨੌਜਵਾਨਾਂ ਨੂੰ ਨੌਕਰੀ ਮਿਲਦੀ ਹੈ, ਪਰ ਹੁਣ ਜਿਹੜੀਆਂ ਨੌਕਰੀਆਂ ਮਿਲੀਆਂ ਨੇ ਉਸ ਦੇ ਵਿੱਚ ਕੋਈ ਵੀ ਰਿਸ਼ਵਤ ਨਹੀਂ ਲਈ ਗਈ। ਸਿੱਧੇ ਤੌਰ ਤੇ ਨੌਜਵਾਨਾਂ ਦੇ ਵੱਲੋਂ ਖੁਦ ਕਿਹਾ ਜਾ ਰਿਹਾ ਹੈ ਕਿ ਕੋਈ ਵੀ ਅਜਿਹੀ ਚੀਜ਼ ਨਹੀਂ ਵਰਤੀ ਗਈ। ਤੇ ਅੱਜ punjab ਦੇ ਜਿੱਥੇ ਅਸੀਂ ਕਹਿੰਦੇ ਹਾਂ ਕਿ ਅਨਇੰਪਲੋਇਮੈਂਟ ਹੈ, ਬੇਰੁਜ਼ਗਾਰੀ ਹੈ, ਤਾਂ ਉਹ ਬੇਰੁਜ਼ਗਾਰੀ ਨੂੰ ਅੱਜ ਕਿਤੇ ਨਾ ਕਿਤੇ ਠੱਲ ਪਈ ਨਜ਼ਰ ਆਈ ਹੈ।